ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸਵੇਰ ਵੇਲੇ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਰਹੇ ਸਤਸੰਗੀ ਵੀਰੋ, ਭੈਣੋ, ਬਜ਼ੁਰਗੋ, SIKHI LEHAR ਦਾ ਇਸ ਸ਼ਹਿਰ ਦਾ, ਇਸ ਗੁਰਦੁਆਰੇ ਦਾ ਅੱਜ ਇਹ ਆਖਰੀ ਪ੍ਰੋਗਰਾਮ ਹੈ। ਆਪ ਜੀ ਨਾਲ ਪਿਛਲੇ ਦੀਵਾਨਾਂ ਵਿੱਚ ਗੁਰਮਤਿ ਦੀ ਵਿਚਾਰ, ਗੁਰਬਾਣੀ ਦੀ ਵਿਚਾਰ ਬੜੇ ਵਿਸਥਾਰ ਸਹਿਤ ਸਤਿਕਾਰਯੋਗ ਵੀਰਾਂ ਵੱਲੋਂ ਸਾਂਝੀ ਕੀਤੀ ਗਈ ਹੈ। ਸਾਡੇ ਵੱਲੋਂ ਇਹ ਪੂਰੀ ਕੋਸ਼ਿਸ਼ ਰਹੀ ਹੈ ਕਿ ਅਸੀਂ ਵੱਧ ਤੋਂ ਵੱਧ ਸਮਾਂ ਆਪ ਜੀ ਨੂੰ ਦੇਈਏ ਔਰ ਵੱਧ ਤੋਂ ਵੱਧ ਗੁਰਬਾਣੀ ਦੀ ਵਿਚਾਰ ਰਾਹੀਂ ਆਪ ਸੰਗਤਾਂ ਦੇ ਸਾਹਮਣੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਜੋ ਹਨ ਉਹ ਰੱਖ ਸਕੀਏ। ਆਓ ਅਸੀਂ ਅੱਜ ਦੇ ਦੀਵਾਨ ਦੀ ਸਤਿਗੁਰੂ ਦੀਆਂ ਬਾਣੀ ਦੀਆਂ ਵਿਚਾਰਾਂ ਦੁਆਰਾ ਆਰੰਭਤਾ ਕਰਦੇ ਹਾਂ। ਇੱਕ ਵਾਰੀ ਗੁਰੂ ਦਰਬਾਰ ਦੀ ਮਰਯਾਦਾ ਨੂੰ ਮੁੱਖ ਰੱਖਦਿਆਂ ਹੋਇਆਂ ਆਓ ਫਤਿਹ ਦੀ ਸਾਂਝ ਪੈਦਾ ਕਰੀਏ। ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਵਿੱਚ ਕਿਸੇ ਵੀ ਪਾਸੇ ਚਲੇ ਜਾਓ, ਕਿਸੇ ਵੀ ਵਿਅਕਤੀ ਨਾਲ ਗੱਲ ਕਰਕੇ ਦੇਖੋ, ਕੋਈ ਵੀ ਵਿਅਕਤੀ ਦੁਨੀਆ ਦੀ ਕਿਸੇ ਵੀ ਨਸਲ ਦਾ, ਕਿਸੇ ਵੀ ਰੰਗ ਦਾ, ਕਿਸੇ ਵੀ ਦੇਸ਼ ਦਾ, ਕੋਈ ਵੀ ਬੰਦਾ, ਕੋਈ ਵੀ ਵਿਅਕਤੀ ਆਪਣੇ ਆਪ ਨੂੰ ਬੁਰਾ ਨਹੀਂ ਅਖਵਾਉਣਾ ਚਾਹੁੰਦਾ। ਕੋਈ ਵਿਅਕਤੀ ਐਸਾ ਨਹੀਂ ਮਿਲੇਗਾ ਜਿਹੜਾ ਇਹ ਕਵੇ ਕਿ ਮੈਨੂੰ ਤੁਸੀਂ ਮਾੜਾ ਕਹੋ, ਮੈਂ ਬੁਰਾ ਲੱਗਾ, ਮੈਂ ਗੰਦਾ ਲੱਗਾ, ਸਾਰੇ ਲੋਕ ਮੇਰੇ ਨਾਲ ਨਫ਼ਰਤ ਕਰਨ, ਸਾਰੇ ਲੋਕ ਮੇਰੇ ਤੋਂ ਭੱਜਣ, ਐਸਾ ਤੁਹਾਨੂੰ ਕੋਈ ਵਿਅਕਤੀ ਨਹੀਂ ਮਿਲੇਗਾ।
ਹਰ ਵਿਅਕਤੀ ਇਹ ਚਾਹੁੰਦਾ ਹੈ ਮੈਂ ਚੰਗਾ ਲੱਗਾ, ਮੈਂ ਸੋਹਣਾ ਲੱਗਾ, ਲੋਕ ਮੇਰੇ ਨਾਲ ਹੋਣ, ਮੇਰੀ ਹਰ ਪਾਸੇ ਬੱਲੇ ਬੱਲੇ ਹੋਵੇ। ਕਿਸੇ ਵੀ ਪਾਸਿਓਂ ਮਨੁੱਖ ਕਿਸੇ ਵੀ ਰੂਪ ਵਿੱਚ ਆਪਣੀ ਹਾਰ, ਆਪਣੀ ਹੇਠੀ ਪ੍ਰਵਾਨ ਨਹੀਂ ਕਰਦਾ। ਜਦੋਂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਦੀ ਬਾਣੀ ਵੱਲ ਧਿਆਨ ਦਿੰਨੇ ਆ ਤੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਬੜੇ ਪਿਆਰ ਨਾਲ ਇੱਕ ਗੱਲ ਸਮਝਾਉਂਦੇ, ਕਹਿੰਦੇ ਬੰਦਿਆ ਤੇਰੀ ਭਾਵਨਾ ਬੜੀ ਚੰਗੀ ਹੈ, ਤੇਰੇ ਅੰਦਰ ਇਹ ਖਿਆਲ ਆ ਗਿਆ ਕਿ ਮੈਂ ਚੰਗਾ ਹਾਂ, ਚੰਗਾ ਬਣਾ, ਲੋਕੀ ਮੈਨੂੰ ਚੰਗਾ ਆਖਣ, ਭਲਾ ਆਖਣ, ਮੈਨੂੰ ਬੁਰਾ ਕੋਈ ਨਾ ਆਖੇ। ਇਹ ਗੱਲ ਬਹੁਤ ਵਧੀਆ ਆ, ਇਹ ਗੱਲ ਮਾੜੀ ਨਹੀਂ, ਹਰ ਇੱਕ ਦੇ ਅੰਦਰ ਹੋਣੀ ਚਾਹੀਦੀ ਹੈ। ਮੈਂ ਚੰਗਾ ਹਾਂ, ਚੰਗਾ ਹਾਂ, ਮੈਨੂੰ ਲੋਕ ਚੰਗਾ ਆਖਣ, ਕੋਈ ਬੁਰਾ ਨਾ ਆਖੇ। ਪਰ ਇੱਕ ਗੱਲ ਦਾ ਧਿਆਨ ਰੱਖ, ਇਹ ਕੇਵਲ ਕਹਿਣ ਨਾਲ ਜਾਂ ਸੋਚਣ ਨਾਲ ਹੀ ਨਹੀਂ ਹੋ ਜਾਣਾ। ਮੈਂ ਸੋਚ ਰਿਹਾ ਮੈਂ ਚੰਗਾ ਹਾਂ, ਮੈਨੂੰ ਚੰਗਾ ਲੋਕ ਆਖਣ, ਇਹ ਕੇਵਲ ਸੋਚਣ ਨਾਲ ਹੀ ਨਹੀਂ ਹੋ ਜਾਣਾ। ਹੱਥ ਤੇ ਹੱਥ ਧਰ ਕੇ ਬਹਿ ਜਾਣ ਨਾਲ ਇਹ ਕੰਮ ਨਹੀਂ ਹੋਏਗਾ। ਜੇ ਸੱਚੀ ਦਿਲੋਂ ਇਹ ਭਾਵਨਾ ਰੱਖਦਾ ਹੈ ਕਿ ਮੈਂ ਚੰਗਾ ਬਣਾ, ਮੈਨੂੰ ਲੋਕ ਚੰਗਾ ਆਖਣ, ਮੇਰਾ ਸਮਾਜ ਵਿੱਚ ਵਰਤੋਂ ਵਿਹਾਰ ਚੰਗਾ ਹੋਵੇ, ਤੇ ਫਿਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖ। ਚੰਗਾ ਬਣਨਾ ਮਾੜੀ ਗੱਲ ਨਹੀਂ, ਪਰ ਧਿਆਨ ਇੱਕ ਗੱਲ ਦਾ ਜ਼ਰੂਰ ਰੱਖ। ਉਹ ਕੀ ਹੈ? ਫਰੀਦਾ ਜੇ ਤੂੰ ਅਕਲ ਲਤੀਫ, ਅਕਲ ਲਤੀਫ, ਲਤੀਫ ਦਾ ਮਤਲਬ ਹੈ ਬਰੀਕ ਅਕਲ ਵਾਲਾ, ਬਹੁਤ ਗੰਭੀਰ, ਬੜਾ ਵਿਚਾਰ ਕੇ ਸੋਚ ਕੇ ਚੱਲਣ ਵਾਲਾ, ਹਰ ਗੱਲ ਨੂੰ ਫਾਇਦੇ ਤੇ ਨੁਕਸਾਨ ਵਿੱਚ ਤੋਲ ਕੇ ਚੱਲਣ ਵਾਲਾ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ, ਜਿਹੜੇ ਲੇਖ ਕਾਲੇ ਲਿਖ ਦਿੰਦਾ ਆ, ਜਿਹੜੀ ਆਪਣੀ ਕਦੀ ਕਦੀ ਵਿਚਾਰ ਵਿੱਚ ਕਾਲਾਪਨ ਲੈ ਆਉਣਾ ਆ, ਜਿਹੜਾ ਕਾਲਾਪਨ ਤੇਰੀ ਸੋਚ ਵਿੱਚ ਸ਼ਾਮਲ ਹੋ ਜਾਂਦਾ ਹੈ, ਇਹ ਨਾ ਲਿਖਿਆ ਕਰ। ਕਿਉਂ ਲਿਖਦਾ? ਤੂੰ ਭਲਾ ਬਣਨਾ ਚਾਹੁੰਦਾ, ਤੂੰ ਸਿਆਣਾ ਵੀ ਹੈ, ਸਮਝਦਾਰ ਵੀ ਹੈ, ਪਰ ਸਮਝਦਾਰ ਹੋ ਕੇ ਵੀ ਕਾਲੇ ਲੇਖ ਲਿਖਦਾ ਰਹਿੰਦਾ। ਕਾਲੀਆਂ ਗੱਲਾਂ, ਕਾਲੇ ਵਿਚਾਰ, ਕਾਲੇ ਕਾਰਨਾਮੇ ਕਿਉਂ ਕਰਦਾ ਆ? ਫਿਰ ਇੱਕ ਵਾਰੀ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪ ਨੜੈ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਆਪ ਨੜੈ ਗਰੀਬਾਨ ਮੈਂ, ਤੂੰ ਆਪਣੇ ਅੰਦਰ ਝਾਤੀ ਮਾਰ, ਜਿਹਨੂੰ ਆਪਣੇ ਪੰਜਾਬੀ ਦੇ ਵਿੱਚ ਇੱਕ ਕਹਾਵਤ ਦੇ ਰਾਹੀਂ ਕਿਹਾ ਜਾਂਦਾ ਹੈ, ਆਪਣੀ ਪੀੜ੍ਹੀ ਹੇਠ ਸੋਟਾ ਫੇਰ। ਤੂੰ ਆਪਣੇ ਅੰਦਰ ਝਾਤੀ ਮਾਰ, ਤੂੰ ਕਿੱਥੇ ਖੜਾ ਆ? ਤੂੰ ਇਸ ਗੱਲ ਵੱਲ ਧਿਆਨ ਦੇ, ਤੇਰੀ ਸੋਚ ਕੀ ਕਹਿੰਦੀ ਹੈ। ਤੂੰ ਇਸ ਗੱਲ ਵੱਲ ਧਿਆਨ ਦੇ, ਤੇਰੇ ਕੰਮ ਕੀ ਸਚਾਈ ਨਾਲ, ਇਮਾਨਦਾਰੀ ਨਾਲ, ਧੀਰਜ ਨਾਲ, ਸੰਤੋਖ ਨਾਲ ਮੇਲ ਖਾਂਦੇ ਨੇ। ਪਰ ਗੁਰੂ ਸਵਾਰਿਓ, ਸਮਾਜ ਵਿੱਚ ਜਿੱਥੇ ਮਨੁੱਖ ਕਈ ਭਰਮਾਂ ਭੁਲੇਖਿਆਂ ਦਾ ਸ਼ਿਕਾਰ ਹੋ ਕੇ, ਤੇ ਜਿਵੇਂ ਵੀਰ ਜੀ ਨੇ ਕਿਹਾ ਸੀ, ਜਾਣੇ ਅਣਜਾਣੇ ਰਾਹ ਤੋਂ ਭਟਕ ਜਾਂਦਾ ਹੈ, ਚੰਗਿਆਈ ਦਾ ਕਈ ਵਾਰੀ ਰਾਹ ਛੱਡ ਕੇ ਤੇ ਕਿਸੇ ਭੁਲੇਖੇ ਵਿੱਚ ਕੁਰਾਹੇ ਪੈ ਜਾਂਦਾ ਹੈ। ਉੱਥੇ ਨਾਲ ਨਾਲ ਇੱਕ ਗੱਲ ਹੋਰ ਵਿਚਾਰਨ ਵਾਲੀ ਹੈ, ਮਨੁੱਖ ਆਪਣੀ ਕਿਸੇ ਗਲਤੀ ਕਰਕੇ ਕੁਰਾਹੇ ਪੈ ਜਾਏ ਇਹ ਬਾਤ ਵੱਖਰੀ ਹੈ, ਪਰ ਦੁਨੀਆ ਵਿੱਚ ਕੁਰਾਹੇ ਪਾਉਣ ਵਾਲੇ ਬੰਦੇ ਵੀ ਹਨ, ਕੁਰਾਹੇ ਪਾਉਣ ਵਾਲੇ ਬੰਦੇ ਵੀ ਹਨ। ਮੈਂ ਤੁਹਾਡੇ ਸਾਹਮਣੇ ਇੱਕ ਉਦਾਹਰਣ ਰੱਖਦਾ। ਆਪਾਂ ਘਰੋਂ ਸਫ਼ਰ ਤੇ ਨਿਕਲੇ, ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਜਾਣਾ ਸੀ। ਆਪਾਂ ਨੂੰ ਥੋੜਾ ਬਹੁਤਾ ਰਸਤਾ ਪਤਾ ਸੀ, ਥੋੜਾ ਬਹੁਤਾ ਆਪਾਂ ਅੰਦਾਜ਼ਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਬਾਕੀ ਆਪਾਂ ਇਸ ਗੱਲ ਦੇ ਉੱਤੇ ਛੱਡ ਦਿੱਤਾ ਕਿ ਜਿੱਥੇ ਲੋੜ ਪਏਗੀ, ਜ਼ਿਆਦਾ ਭੁਲੇਖਾ ਲੱਗੇਗਾ, ਆਪਾਂ ਕਿਸੇ ਨੂੰ ਰਸਤਾ ਪੁੱਛ ਲਵਾਂਗੇ, ਕੋਈ ਗੱਲ ਨਹੀਂ, ਪਹੁੰਚ ਜਾਵਾਂਗੇ। ਹੁਣ ਜਿੰਨਾ ਕੁ ਆਪਣਾ ਅੰਦਾਜ਼ਾ ਕੰਮ ਕਰਦਾ ਗਿਆ, ਤੁਰੇ ਗਏ। ਅਖੀਰ ਜਿੱਥੇ ਜਾ ਕੇ ਭੁਲੇਖਾ ਲੱਗਿਆ, ਗਲਤੀ ਲੱਗਣ ਦਾ ਡਰ ਮਹਿਸੂਸ ਹੋਇਆ, ਕੁਰਾਹੇ ਪੈ ਜਾਣ ਦਾ ਅਹਿਸਾਸ ਹੋਇਆ, ਉੱਥੇ ਜਾ ਕੇ ਅਸੀਂ ਨੇੜੇ ਤੇੜੇ ਰਾਹ ਪੁੱਛਿਆ। ਰਾਹ ਪੁੱਛਿਆ, ਮੈਂ ਫਲਾਣੇ ਥਾਂ ਤੇ ਜਾਣਾ ਹੈ, ਫਲਾਣੇ ਸ਼ਹਿਰ ਜਾਣਾ ਹੈ, ਕਿਸ ਪਾਸੇ ਜਾਵਾਂ? ਦੱਸਣ ਵਾਲੇ ਨੇ ਦੱਸ ਦਿੱਤਾ, ਇੱਥੋਂ ਸੱਜੇ ਹੋ ਜਾਇਓ, ਫਿਰ ਖੱਬੇ ਹੋ ਜਾਇਓ, ਤੁਰੇ ਜਾਇਓ, ਪਹੁੰਚ ਜਾਓਗੇ। ਅਸੀਂ ਸਫ਼ਰ ਤੈਅ ਕਰਦੇ ਗਏ, ਸਫ਼ਰ ਤੈਅ ਕਰਦੇ ਗਏ, ਦੱਸਣ ਵਾਲੇ ਦੇ ਮੁਤਾਬਕ ਅਸੀਂ ਤੁਰਦੇ ਗਏ। ਜਿਵੇਂ ਜਿਵੇਂ ਅਸੀਂ ਤੁਰਦੇ ਗਏ, ਜਿਵੇਂ ਜਿਵੇਂ ਅਸੀਂ ਅੱਗੇ ਵਧਦੇ ਗਏ, ਸਾਡੀ ਮੰਜ਼ਿਲ ਮਿਲ ਨਹੀਂ ਰਹੀ, ਸਾਡੀ ਮੰਜ਼ਿਲ ਅਜੇ ਵੀ ਨੇੜੇ ਨਜ਼ਰ ਨਹੀਂ ਆ ਰਹੀ। ਅਸੀਂ ਜਿੱਥੇ ਪਹੁੰਚਣਾ ਚਾਹੁੰਦੇ ਹਾਂ ਉਹ ਥਾਂ ਟਿਕਾਣਾ ਸਾਨੂੰ ਨੇੜੇ ਨਜ਼ਰ ਨਹੀਂ ਆ ਰਿਹਾ। ਫੇਰ ਕਿਸੇ ਨੂੰ ਪੁੱਛਿਆ, ਭਈ ਅਸੀਂ ਫਲਾਨੀ ਜਗ੍ਹਾ ਤੇ ਜਾਣਾ ਹੈ, ਕਿਵੇਂ ਜਾਈਏ, ਕਿਸ ਰਾਹ ਤੇ ਜਾਈਏ? ਦੱਸਣ ਵਾਲੇ ਨੇ ਦੱਸਿਆ, ਭਲਿਓ ਤੁਸੀਂ ਤਾਂ ਬਹੁਤ ਜ਼ਿਆਦਾ ਸਫ਼ਰ ਉਲਟਾ ਤੈਅ ਕਰ ਲਿਆ ਹੈ, ਤੁਹਾਨੂੰ ਇਸ ਪਾਸੇ ਨਹੀਂ ਸੀ ਆਉਣਾ ਚਾਹੀਦਾ, ਤੁਹਾਨੂੰ ਉੱਥੋਂ ਦੂਜੇ ਪਾਸੇ ਮੁੜਨਾ ਚਾਹੀਦਾ ਸੀ, ਉੱਥੋਂ ਬਿਲਕੁਲ ਨੇੜੇ ਪੈਂਦਾ ਸੀ, ਆਹ ਤਾਂ ਤੁਸੀਂ ਬਹੁਤ ਗਲਤ ਆ ਗਏ। ਜੀ ਅਸੀਂ ਤੇ ਪੁੱਛਿਆ ਸੀ। ਠੀਕ ਹੈ, ਤੁਸੀਂ ਪੁੱਛਿਆ ਹੋਵੇਗਾ, ਪਰ ਦੱਸਣ ਵਾਲੇ ਨੇ ਆਪਣੇ ਹਿਸਾਬ ਨਾਲ ਤੁਹਾਨੂੰ ਗਲਤ ਰਾਹ ਪਾਇਆ ਹੈ ਔਰ ਗਲਤ ਰਾਹ ਪੈਣ ਕਰਕੇ ਤੁਸੀਂ ਆਪਣੀ ਮੰਜ਼ਿਲ ਤੋਂ ਬਹੁਤ ਦੂਰ ਨਿਕਲ ਚੁੱਕੇ ਹੋ, ਤੁਹਾਡਾ ਰਸਤਾ ਤੁਹਾਨੂੰ ਪਿੱਛੇ ਮਿਲਣਾ ਹੈ, ਇਸ ਕਰਕੇ ਵਾਪਸ ਮੁੜ ਕੇ ਉੱਥੇ ਜਾਓ। ਹੁਣ ਮੰਨ ਲਓ ਸਾਡਾ ਘੰਟਾ ਖਰਾਬ ਹੋਇਆ ਜਾਂ 2 ਘੰਟੇ ਖਰਾਬ ਹੋਏ, ਸਾਡਾ ਜਿੰਨਾ ਵੀ ਸਮਾਂ ਖਰਾਬ ਹੋਇਆ, ਹੁਣ ਅਸੀਂ ਵਾਪਸ ਮੁੜ ਰਹੇ ਹਾਂ ਤੇ ਕੋਸ ਰਹੇ ਹਾਂ, ਕਿਉਂ ਨਾ ਹੋਇਆ, ਕਿਉਂ ਨਾ ਚੰਗਾ ਹੁੰਦਾ ਜੇ ਅਸੀਂ ਕਿਸੇ ਜਾਣਕਾਰ ਬੰਦੇ ਨੂੰ ਪੁੱਛ ਲੈਂਦੇ। ਸਾਡਾ ਸਮਾਂ ਖਰਾਬ ਹੋਇਆ, ਸਾਨੂੰ ਕਿਸੇ ਨੇ ਗਲਤ ਰਾਹ ਪਾ ਦਿੱਤਾ, ਅਸੀਂ ਇੰਨੇ ਵਜੇ ਪਹੁੰਚਣਾ ਸੀ, ਹੁਣ ਇੰਨਾ ਸਮਾਂ ਹੋ ਗਿਆ, ਇਹ ਕਿਉਂ ਹੋਇਆ? ਅਸੀਂ ਵਾਰ-ਵਾਰ ਆਪਣੇ ਆਪ ਨੂੰ ਵੀ ਕੋਸਦੇ ਹਾਂ, ਦੱਸਣ ਵਾਲੇ ਨੂੰ ਵੀ ਬੁਰਾ ਭਲਾ ਕਹਿੰਦੇ ਹਾਂ ਕਿ ਦੱਸਣ ਵਾਲੇ ਨੇ ਰਾਹ ਗਲਤ ਪਾਇਆ। ਅਸੀਂ ਆਪਣੀ ਮੰਜ਼ਿਲ ਤੇ ਪਹੁੰਚ ਵੀ ਗਏ, ਪਹੁੰਚਣ ਤੋਂ ਬਾਅਦ ਵੀ ਅਸੀਂ ਗਲਤ ਰਾਹ ਦੱਸਣ ਵਾਲੇ ਨੂੰ ਮੁਆਫ ਨਹੀਂ ਕੀਤਾ, ਮੁਆਫ ਨਹੀਂ ਕੀਤਾ। ਅਸੀਂ ਆਪਣੀ ਉਸ ਭੁੱਲ ਦਾ ਤੇ ਗਲਤ ਰਾਹ ਦੱਸਣ ਵਾਲੇ ਦਾ ਵਾਰ-ਵਾਰ ਚੇਤਾ ਕੀਤਾ ਕਿ ਉਸ ਬੰਦੇ ਨੇ ਸਾਡਾ ਇੰਨਾ ਸਮਾਂ ਖਰਾਬ ਕੀਤਾ, ਸਾਨੂੰ ਗਲਤ ਰਾਹ ਪਾਇਆ। ਅਸੀਂ ਆਪਣੀ ਜ਼ਿੰਦਗੀ ਵਿੱਚ ਪਤਾ ਨਹੀਂ ਇਸ ਘਟਨਾ ਨੂੰ ਕਿੰਨੀ ਵਾਰੀ ਦੁਹਰਾਵਾਂਗੇ, ਕਿੰਨੀ ਵਾਰੀ ਚੇਤਾ ਕਰਾਂਗੇ। ਰਾਹ ਤੇ ਤੁਰਦੇ ਵਕਤ ਜਦੋਂ ਕਦੀ ਰਾਹ ਦਾ ਭੁਲੇਖਾ ਲੱਗੇਗਾ, ਪਤਾ ਨਹੀਂ ਕਿੰਨਿਆਂ ਬੰਦਿਆਂ ਨੂੰ ਪੁੱਛਾਂਗੇ, ਪਤਾ ਨਹੀਂ ਭਾਈ ਕੋਈ ਬੰਦਾ ਗਲਤ ਰਾਹ ਵੀ ਦੱਸ ਦਿੰਦਾ ਹੈ। ਇੱਕ ਵਾਰੀ ਸਾਡੇ ਨਾਲ ਇੰਜ ਹੋਇਆ ਸੀ, ਆਪਾਂ ਵਾਰ-ਵਾਰ ਚੇਤਾ ਕਰਾਂਗੇ। ਧਿਆਨ ਦਿਓ, ਸਾਡੀ ਮੰਜ਼ਿਲ ਤੇ ਤੁਰਦੇ ਵਕਤ ਕੋਈ ਸਾਨੂੰ ਸੜਕ ਤੇ ਰਾਹ ਗਲਤ ਦੱਸ ਦੇਵੇ, ਸਾਨੂੰ ਡਾਇਰੈਕਸ਼ਨ ਗਲਤ ਦੇ ਦੇਵੇ, ਸਾਡੇ 2-4 ਘੰਟੇ ਖਰਾਬ ਹੋ ਜਾਣ, ਅਸੀਂ ਆਪਣੀ ਮੰਜ਼ਿਲ ਤੋਂ ਥਿੜਕ ਜਾਈਏ, ਅਸੀਂ ਗਲਤ ਰਾਹ ਦੱਸਣ ਵਾਲੇ ਨੂੰ ਕਦੇ ਵੀ ਮੁਆਫ ਨਹੀਂ ਕਰਦੇ। ਗਲਤ ਰਾਹ ਦੱਸਣ ਵਾਲੇ ਨੂੰ ਵਾਰ-ਵਾਰ ਕੋਸਦੇ ਹਾਂ, ਗਲਤ ਰਾਹ ਦੱਸਣ ਵਾਲੇ ਨੂੰ ਅਸੀਂ ਵਾਰ-ਵਾਰ ਚੇਤੇ ਕਰਕੇ ਅੱਗੇ ਤੋਂ ਗਲਤੀ ਨਾ ਕਰਨ ਦਾ ਵਾਅਦਾ ਕਰਦੇ ਹਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਾਂਗੇ। ਖਿਮਾ ਕਰਿਓ, ਧਰਮ ਦੇ ਰਾਹ ਤੇ ਤੁਰਦੇ ਵਕਤ ਕਦੀ ਅਸੀਂ ਐਸੀ ਸਿਆਣਪ ਵਰਤਣ ਦੀ ਕੋਸ਼ਿਸ਼ ਕਰਦੇ ਹਾਂ?
ਧਰਮ ਦੇ ਰਾਹ ਤੇ ਤੁਰਦਿਆਂ ਕਦੀ ਅਸੀਂ ਇਸ ਤਰ੍ਹਾਂ ਆਪਣੀ ਅਕਲ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ? ਧਰਮ ਦੇ ਰਾਹ ਤੇ ਤੁਰਦਿਆਂ ਕਦੀ ਅਸੀਂ ਇਸ ਤਰ੍ਹਾਂ ਦਾ ਅਹਿਸਾਸ ਕਰਨ ਦੀ ਕੋਸ਼ਿਸ਼ ਕਰਦੇ ਹਾਂ? ਧਰਮ ਦੇ ਰਾਹ ਤੇ ਤੁਰਦਿਆਂ ਵੀ ਤੇ ਸਾਨੂੰ ਬੜਾ ਗਲਤ ਤਰੀਕੇ ਨਾਲ, ਗਲਤ ਡਾਇਰੈਕਸ਼ਨ ਦੇ ਕੇ, ਗਲਤ ਦਿਸ਼ਾ ਵਿੱਚ ਗਲਤ ਗੱਲਾਂ ਦੱਸ ਕੇ ਤੋਰ ਦਿੱਤਾ ਗਿਆ। ਮੈਂ ਤੁਹਾਡੇ ਸਾਹਮਣੇ ਰੱਖਦਾ, ਮੈਂ ਪਹਿਲਾਂ ਸ਼ੁਰੂ ਕੀਤਾ ਸੀ, ਹਰ ਮਨੁੱਖ ਭਲਾ ਬਣਨਾ ਚਾਹੁੰਦਾ। ਬਾਬਾ ਫਰੀਦ ਜੀ ਨੇ ਆਖਿਆ, ਜੇ ਭਲਾ ਬਣਨਾ ਚਾਹੁੰਦਾ ਹੈ, ਸਿਆਣਾ ਤੂੰ ਹੈ, ਪਰ ਜੇ ਤੂੰ ਸਿਆਣਾ ਆ, ਭਲਾ ਬਣਨਾ ਚਾਹੁੰਦਾ ਹੈ, ਤੇ ਆਪਣੀ ਸਿਆਣਪ ਦੀ ਵਰਤੋਂ ਕਰਕੇ ਕਾਲੇ ਲੇਖ ਨਾ ਲੇਖ, ਕਾਲੇ ਲੇਖ ਨਾ ਲਿਖਿਆ ਕਰ। ਮੈਂ ਬੇਨਤੀ ਕਰ ਰਿਹਾ, ਦੱਸਣ ਵਾਲਿਆਂ ਨੇ ਰਾਹ ਗਲਤ ਦੱਸ ਕੇ ਤੋਰ ਦਿੱਤਾ। ਸਮਾਜ ਵਿੱਚ ਇਹ ਵਿਧਾਨ ਪ੍ਰਚਲਿਤ ਰਿਹਾ ਤੇ ਅੱਜ ਵੀ ਹੈ। ਤੁਸੀਂ ਚੰਗਾ ਬਣਨਾ ਚਾਹੁੰਦੇ ਹੋ, ਧਰਮੀ ਬਣਨਾ ਚਾਹੁੰਦੇ ਹੋ, ਪਵਿੱਤਰ ਹੋਣਾ ਚਾਹੁੰਦੇ ਹੋ, ਚਲੋ ਤੀਰਥਾਂ ਤੇ ਇਸ਼ਨਾਨ ਕਰ ਲਓ। ਬ੍ਰਾਹਮਣ ਕੀ ਕਹਿੰਦਾ? ਤੀਰਥਾਂ ਤੇ ਇਸ਼ਨਾਨ ਕਰਕੇ ਆਓ। ਬ੍ਰਾਹਮਣ ਕਹਿੰਦਾ ਯਾਤਰਾ ਕਰਕੇ ਆਓ। ਬ੍ਰਾਹਮਣ ਕਹਿੰਦਾ ਪੁੰਨ ਦਾਨ ਕਰੋ। ਬ੍ਰਾਹਮਣ ਕਹਿੰਦਾ ਤੁਸੀਂ ਜੇ ਚੰਗਾ ਬਣਨਾ ਚਾਹੁੰਦੇ ਹੋ, ਮੈਨੂੰ ਪੈਸੇ ਦੇ ਦਿਓ, ਮੈਂ ਤੁਹਾਡੇ ਨਾਂ ਦਾ ਪਾਠ ਕਰ ਦਿਆਂਗਾ। ਬਾਣੀ ਪੜ੍ਹ ਕੇ ਦੇਖਿਓ, ਸਤਿਗੁਰੂ ਦੀ ਬਾਣੀ ਵਿੱਚ ਇਹ ਸਾਰੇ ਕਰਮ ਦਰਸਾਏ ਗਏ, ਦਰਸਾ ਕੇ ਰੱਦ ਕਰ ਦਿੱਤੇ ਗਏ। ਤੀਰਥਾਂ ਤੇ ਨਹਾਉਣ ਨਾਲ ਕੋਈ ਵਿਅਕਤੀ ਪਵਿੱਤਰ ਨਹੀਂ ਹੁੰਦਾ, ਪੁੰਨ ਦਾਨ ਕਰ ਲੈਣ ਨਾਲ ਕੋਈ ਵਿਅਕਤੀ ਭਲਾ ਨਹੀਂ ਬਣ ਜਾਂਦਾ, ਪਾਠ ਪੂਜਾ ਕਿਸੇ ਕੋਲੋਂ ਕਰਵਾ ਕੇ ਕੋਈ ਮਨੁੱਖ ਭਲਾ ਨਹੀਂ ਬਣ ਜਾਂਦਾ। ਮੈਂ ਇੱਕੋ ਹੀ ਸ਼ਬਦ ਭਗਤ ਨਾਮਦੇਵ ਜੀ ਦਾ ਤੁਹਾਡੇ ਸਾਹਮਣੇ ਰੱਖਦਾ, ਆਪ ਜੀ ਨੇ ਧਿਆਨ ਨਾਲ ਸੁਣ ਲੈਣਾ ਤੇ ਫੈਸਲਾ ਕਰ ਲੈਣਾ। ਭਗਤ ਨਾਮਦੇਵ ਕਹਿੰਦੇ ਆ, ਬਨਾਰਸੀ ਤਪ ਕਰੈ ਉਲਟ। ਬਨਾਰਸ ਵਿੱਚ ਜਾ ਕੇ ਕੋਈ ਪੁੱਠਾ ਲਟਕ ਕੇ ਤਪ ਕਰੇ। ਬਨਾਰਸੀ ਤਪ ਕਰੈ ਉਲਟ, ਤੀਰਥ ਮਰੈ, ਅਗਨ ਦਹੈ, ਕਾਇਆ ਕਲਪ ਕੀਜੈ, ਅਸ਼ਮੇਧ ਜਗ ਕੀਜੈ, ਸੋਨਾ ਗਰਭ ਦਾਨ ਦੀਜੈ। ਤੇ ਨਾਲ ਪਤਾ ਨਾਮਦੇਵ ਜੀ ਕਹਿੰਦੇ ਆ, ਐਸੋ ਦਾਨ ਨਿਤ ਨਿਤਹਿ ਕੀਜੈ। ਇਹੋ ਜਿਹਾ ਦਾਨ ਤੁਸੀਂ ਰੋਜ਼ ਕਰੋ, ਰੋਜ਼ ਕਰੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣ ਵਾਲਾ।
ਫਿਰ ਇੱਕ ਵਾਰੀ ਦੁਹਰਾਵਾਂ, ਬਨਾਰਸੀ ਤਪ ਕਰੈ ਉਲਟ, ਬਨਾਰਸ ਦੇ ਵਿੱਚ ਜਾ ਕੇ ਉਲਟਾ ਲਟਕ ਕੇ ਤਪ ਕਰੇ। ਤੀਰਥ ਮਰੈ, ਤੀਰਥ ਤੇ ਜਾ ਕੇ ਉਹ ਮਰ ਜਾਏ, ਸਰੀਰ ਖਤਮ ਕਰ ਦੇਵੇ, ਆਰੇ ਨਾਲ ਚਿਰਵਾ ਲਵੇ, ਬੋਹੜ ਤੋਂ ਚੜ੍ਹ ਕੇ ਖੂਹ ਵਿੱਚ ਛਾਲ ਮਾਰ ਦੇਵੇ। ਇਹ ਇਲਾਹਾਬਾਦ ਤੇ ਬਨਾਰਸ ਵਿੱਚ ਪ੍ਰਬੰਧ ਕੀਤਾ ਹੋਇਆ ਸੀ ਮੁਕਤੀ ਲੈਣ ਵਾਸਤੇ, ਆਰੇ ਨਾਲ ਚਿਰਵਾਉਣਾ ਜਾਂ ਬੋਹੜ ਤੇ ਚੜ੍ਹ ਕੇ ਛਾਲ ਮਾਰਨੀ। ਤੀਰਥ ਮਰੈ ਅਗਨ ਦਹੈ, ਆਪਣੇ ਆਪ ਨੂੰ ਅੱਗ ਵਿੱਚ ਸੁੱਟ ਕੇ ਸਾੜ ਦੇਵੇ। ਕਾਇਆ ਕਲਪ ਕੀਜੈ, ਆਪਣੀ ਕਾਇਆ ਨੂੰ ਕਿਸੇ ਤਰੀਕੇ ਕੁਰਬਾਨ ਕਰ ਦੇਵੇ। ਅਸ਼ਮੇਧ ਜਗ ਕੀਜੈ, ਘੋੜਾ ਮਾਰ ਕੇ ਜਗ ਕਰੇ। ਸੋਨਾ ਗਰਭ ਦਾਨ ਦੀਜੈ, ਸੋਨਾ ਲੁਕਾ ਕੇ ਦਾਨ ਕਰੇ। ਭਗਤ ਨਾਮਦੇਵ ਜੀ ਕਹਿੰਦੇ ਐਸੋ ਦਾਨ ਨਿਤ ਨਿਤ ਹੈ ਕੀਜੈ, ਕਰੀ ਚਲੋ। ਫਿਰ ਅੱਗੇ ਕਹਿੰਦੇ ਨੇ, ਗੰਗਾ ਜੋ ਗੋਦਾਵਰ ਜਾਈਐ, ਕੁੰਭ ਜੋ ਕੇਦਾਰ ਨਹਾਈਐ, ਗੋਮਤੀ ਸਹਸ ਗਊ ਦਾਨ ਕੀਜੈ। ਜਿੰਨਾ ਮਰਜ਼ੀ ਕਰ ਲਓ। ਫਿਰ ਅੱਗੇ ਕਹਿੰਦੇ ਨੇ, ਅਸ ਦਾਨ, ਗੱਜ ਦਾਨ, ਸੇਜਾ ਨਾਰੀ ਭੂਮ ਦਾਨ। ਜੇ ਤੁਸੀਂ ਘੋੜੇ ਦਾਨ ਕਰੋ, ਹਾਥੀ ਦਾਨ ਕਰੋ, ਸੇਜ ਦੇ ਸਮੇਤ ਪਤਨੀ ਦਾਨ ਕਰ ਦਿਓ, ਤੇ ਨਾਮਦੇਵ ਜੀ ਕਹਿੰਦੇ ਐ ਇਹ ਸਾਰਾ ਕੁਝ ਕਰਨ ਨਾਲ ਵੀ ਅਸਲੀਅਤ ਸਮਝ ਵਿੱਚ ਨਹੀਂ ਆਏਗੀ, ਤੁਸੀਂ ਭਲੇ ਨਹੀਂ ਬਣ ਸਕੋਗੇ। ਭਲੇ ਬਣਨ ਵਾਸਤੇ ਸਾਨੂੰ ਆਪਣੀ ਸੋਚ ਨੂੰ ਤਰਾਸ਼ਣਾ ਪਏਗਾ, ਸਾਨੂੰ ਆਪਣੇ ਕੰਮਾਂ ਦੀ ਪਛਾਣ ਕਰਨੀ ਪਏਗੀ, ਸਾਨੂੰ ਆਪਣੀ ਸੋਚ ਨੂੰ ਗੁਰਮਤਿ ਗਿਆਨ ਦੇ ਇਸ ਪਾਵਨ ਬਾਣੀ ਦੇ ਸਿਧਾਂਤਾਂ ਦੇ ਅਨੁਸਾਰ ਘੜਨਾ ਪਏਗਾ। ਆਪਾਂ ਰੋਜ਼ ਜਪਜੀ ਸਾਹਿਬ ਦੀ ਬਾਣੀ ਸਵੇਰੇ ਪੜ੍ਹਦੇ ਹਾਂ ਨਿਤਨੇਮ ਵਿੱਚ, ਤੇ ਰੋਜ਼ ਹੀ ਆਪਾਂ ਇਹ ਗੱਲ ਪੜ੍ਹ ਕੇ ਲੰਘ ਜਾਂਦੇ ਹਾਂ, ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਹੁਣ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਭਈ ਇਹਨਾਂ ਦਾ ਕੀ ਘੜਨਾ? ਅਸੀਂ ਕਦੇ ਨਿਤਨੇਮ ਕਰਨ ਵਾਲਿਆਂ ਨੇ ਸੋਚਿਆ ਹੀ ਨਹੀਂ ਕਿ ਇਹ ਕੋਈ ਘੜਨ ਵਾਲੀ ਚੀਜ਼ ਹੈ, ਇਹਨੂੰ ਕਿਵੇਂ ਘੜਿਆ ਜਾ ਸਕਦਾ, ਮਨ ਨੂੰ ਕਿਵੇਂ ਛਿੱਲਿਆ ਜਾ ਸਕਦਾ, ਕਿਵੇਂ ਘੜਿਆ ਜਾ ਸਕਦਾ। ਕਦੀ ਘੜਨ ਵਾਲੇ ਪਾਸੇ ਤੁਰੇ ਹੀ ਨਹੀਂ। ਧਿਆਨ ਨਾਲ ਹੋਰ ਵੇਖਿਓ, ਸੁਰਤ ਪਰਮੇਸ਼ਰ ਨੇ ਸਾਰਿਆਂ ਨੂੰ ਦਿੱਤੀ ਹੈ, ਸੁਰਤ ਤੋਂ ਬਿਨਾਂ ਕੋਈ ਵੀ ਨਹੀਂ ਹੈ, ਸਾਰੇ ਸੁਰਤ ਵਾਲੇ ਹੈ। ਚੋਰ ਵੀ ਸੁਰਤ ਵਾਲਾ ਹੈ, ਠੱਗ ਵੀ ਸੁਰਤ ਵਾਲਾ ਹੈ, ਭਗਤ ਵੀ ਸੁਰਤ ਵਾਲਾ ਹੈ, ਬੇਈਮਾਨ ਵੀ ਸੁਰਤ ਵਾਲਾ ਹੈ, ਝੂਠਾ ਵੀ ਸੁਰਤ ਵਾਲਾ ਹੈ, ਸੱਚਾ ਵੀ ਸੁਰਤ ਵਾਲਾ ਹੈ, ਸਾਰੇ ਸੁਰਤ ਵਾਲੇ ਹੈ, ਪਰ ਸੁਰਤ ਦੀ ਵਰਤੋਂ ਨਹੀਂ ਕਰਨੀ ਆਉਂਦੀ। ਤੁਸੀਂ ਕੀ ਧਿਆਨ ਮਾਰਦੇ ਹੋ ਕਿ ਚੋਰ ਕੋਲ ਸੁਰਤ ਨਹੀਂ? ਕੀ ਬਿਨਾਂ ਸੁਰਤ ਤੋਂ ਚੋਰੀ ਕਰ ਲੈਂਦਾ? ਆਖਰ ਉਹ ਸੁਰਤ ਲਾਉਂਦਾ, ਧਿਆਨ ਲਾਉਂਦਾ ਹੈ, ਤਾਂ ਹੀ ਚੋਰੀ ਕਰਦਾ ਹੈ ਨਾ। ਉਹ ਬੈਠ ਕੇ ਸੋਚਦਾ ਹੈ, ਪਲੈਨਿੰਗ ਬਣਾਉਂਦਾ ਹੈ, ਕਦੋਂ ਚੋਰੀ ਕਰਨੀ, ਕਿਵੇਂ ਚੋਰੀ ਕਰਨੀ ਹੈ, ਸਾਰਾ ਉਹਦੇ ਕੋਲ ਧਿਆਨ ਹੈ, ਸੁਰਤ ਹੈ, ਪਰ ਉਸ ਸੁਰਤ ਦੀ ਵਰਤੋਂ ਗਲਤ ਕਰਦਾ ਹੈ, ਸੁਰਤ ਦੀ ਵਰਤੋਂ ਗਲਤ ਕਰਦਾ ਹੈ। ਕੀ ਝੂਠ ਬੋਲਣ ਵਾਲਾ ਸੁਰਤ ਦੀ ਵਰਤੋਂ ਨਹੀਂ ਕਰਦਾ? ਕਰਦਾ ਹੈ, ਪਰ ਉਹ ਆਪਣੇ ਮਤਲਬ ਲਈ, ਦੂਜਿਆਂ ਨਾਲ ਧੋਖਾ ਕਰਨ ਲਈ, ਠੱਗੀ ਮਾਰਨ ਲਈ ਵਰਤੋਂ ਕਰਦਾ ਹੈ। ਇੰਨੇ ਸੋਹਣੇ ਢੰਗ ਨਾਲ ਕਰਦਾ ਹੈ, ਸਾਹਮਣੇ ਵਾਲੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ, ਸਾਹਮਣੇ ਵਾਲੇ ਨੂੰ ਪਤਾ ਹੀ ਨਹੀਂ ਲੱਗਣ ਦਿੰਦਾ ਕਦੋਂ ਝੂਠ ਬੋਲ ਗਿਆ, ਕਦੋਂ ਬੇਈਮਾਨੀ ਕਰ ਗਿਆ, ਕਦੋਂ ਧੋਖਾ ਕਰ ਗਿਆ, ਪਤਾ ਹੀ ਨਹੀਂ ਲੱਗਣ ਦਿੰਦਾ। ਸੁਰਤ ਸਾਰਿਆਂ ਕੋਲ ਹੈ, ਪਰ ਇਹ ਸੁਰਤ ਜਿਹੜੀ ਚੋਰੀ ਲਈ ਵਰਤੀ ਗਈ, ਜਿਹੜੀ ਬੇਈਮਾਨੀ ਲਈ ਵਰਤੀ ਗਈ, ਜਿਹੜੀ ਧੋਖੇ ਲਈ ਵਰਤੀ ਗਈ, ਸਤਿਗੁਰੂ ਕਹਿੰਦੇ ਕਿਸੇ ਨਾ ਕਿਸੇ ਥਾਂ ਤੇ ਤੈਨੂੰ ਪਰੇਸ਼ਾਨੀ ਦੇਵੇਗੀ, ਕਿਸੇ ਨਾ ਕਿਸੇ ਥਾਂ ਤੇ ਤੈਨੂੰ ਪਰੇਸ਼ਾਨੀ ਦੇਵੇਗੀ। ਫਰੀਦਾ, ਜੇ ਤੂੰ ਅਕਲ ਲਤੀਫ, ਬਰੀਕ ਅਕਲ ਵਾਲਾ ਹੈ, ਉੱਚੀ ਅਕਲ ਵਾਲਾ ਹੈ, ਕਾਲੇ ਲੇਖ ਨਾ ਲੇਖ, ਇਹ ਕਾਲੇ ਲੇਖ ਨਾ ਲਿਖਿਆ ਕਰ। ਤੂੰ ਆਪਣੀ ਅਕਲ ਦੀ ਵਰਤੋਂ ਗਲਤ ਕਰਦਾ ਹੈ, ਆਪਣੀ ਅਕਲ ਦੀ ਵਰਤੋਂ ਨਾਲ ਦੂਜਿਆਂ ਨੂੰ ਧੋਖਾ ਦਿੰਦਾ ਹੈ, ਇਸ ਅਕਲ ਨਾਲ ਦੂਜਿਆਂ ਨਾਲ ਤੂੰ ਵਿਤਕਰਾ ਕਰ ਜਾਂਦਾ ਹੈ, ਇਸ ਅਕਲ ਨਾਲ ਦੂਜਿਆਂ ਦੇ ਅੱਗੇ ਟੋਏ ਪੁੱਟਦਾ ਤਾਂ ਕਿ ਇਹ ਡਿੱਗਣ ਤੇ ਮੈਂ ਅੱਗੇ ਲੰਘ ਜਾਵਾਂ। ਇਹ ਅਕਲ ਦੀ ਵਰਤੋਂ ਚੰਗੀ ਨਹੀਂ। ਅਕਲ ਦੀ ਵਰਤੋਂ ਇਸ ਤਰੀਕੇ ਨਾਲ ਤੈਨੂੰ ਸ਼ੋਭਾਦਾਇਕ ਤੇ ਤੈਨੂੰ ਸਿਆਣਾ ਨਹੀਂ ਬਣਨ ਦੇਗੀ। ਹਾਂ, ਧੋਖੇ ਵਿੱਚ ਤੂੰ ਸਿਆਣਾ ਹੋ ਸਕਦਾ ਹੈ, ਬੇਈਮਾਨੀ ਵਿੱਚ ਤੂੰ ਸਿਆਣਾ ਹੋ ਸਕਦਾ ਹੈ, ਝੂਠ ਵਿੱਚ ਸਿਆਣਾ ਹੋ ਸਕਦਾ ਹੈ, ਪਰ ਆਖਰ ਇਹ ਕੰਮ ਤੈਨੂੰ ਰੱਬੀ ਦਰਗਾਹ ਵਿੱਚ ਸਿਆਣਾ ਨਹੀਂ ਬਣਨ ਦੇਣਗੇ। ਇਸੇ ਕਰਕੇ ਬਾਬਾ ਫਰੀਦ ਜੀ ਨੇ ਇਹ ਵੀ ਬੋਲ ਸਾਡੇ ਲਈ ਰੱਖੇ ਸਨ, ਫਰੀਦਾ ਜਿੰਨੀ ਕੰਮੀ ਨਾਹੇ ਗੁਣ ਤੇ ਕਮੜੇ ਵੇਸਾਰ, ਮਤ ਸ਼ਰਮਿੰਦਾ ਥੀਵਈ ਸਾਈਂ ਦੈ ਦਰਬਾਰ।
ਸਾਈਂ ਦੇ ਦਰਬਾਰ ਵਿੱਚ ਸ਼ਰਮਿੰਦਾ ਨਾ ਹੋਣਾ ਪਵੇ, ਸਾਈਂ ਦੇ ਦਰਬਾਰ ਵਿੱਚ ਤੇਰਾ ਸਿਰ ਨੀਵਾਂ ਨਾ ਹੋਵੇ। ਉਹ ਕੰਮ ਸਾਰੇ ਛੱਡ ਜਿਨ੍ਹਾਂ ਕੰਮਾਂ ਦੇ ਕਰਨ ਨਾਲ ਤੇਰੀ ਜ਼ਿੰਦਗੀ ਵਿੱਚ ਕੋਈ ਲਾਭ ਨਹੀਂ, ਜਿਹੜੇ ਕੰਮ ਕਰਨ ਨਾਲ ਤੇਰੀ ਜ਼ਮੀਰ ਮਰ ਜਾਂਦੀ ਹੈ, ਜਿਹੜੇ ਕੰਮ ਕਰਨ ਨਾਲ ਤੂੰ ਮਨੁੱਖ ਤੋਂ ਪਸ਼ੂ ਹੋ ਜਾਂਦਾ ਆ, ਉਹ ਸਾਰੇ ਕੰਮ ਛੱਡ। ਹੁਣ ਉਹ ਕੰਮ ਪਛਾਣ ਤਾਂ ਸਾਨੂੰ ਬਾਣੀ ਰਾਹੀਂ ਆਏਗੀ ਨਾ, ਕਿਹੜੇ ਕੰਮ ਚੰਗੇ ਤੇ ਕਿਹੜੇ ਮਾੜੇ, ਕਿਹੜੀਆਂ ਗੱਲਾਂ ਕਰਨੀਆਂ ਚਾਹੀਦੀਆਂ, ਕਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਇਹ ਤੇ ਸਾਨੂੰ ਗੁਰਬਾਣੀ ਦੇ ਰਾਹੀਂ ਸਮਝ ਆਏਗਾ ਭਾਈ। ਔਰ ਸਾਨੂੰ ਗੁਰਬਾਣੀ ਨੂੰ ਪੜ੍ਹਦਿਆਂ, ਗੁਰਬਾਣੀ ਨੂੰ ਵਿਚਾਰਦਿਆਂ, ਗੁਰਬਾਣੀ ਦਾ ਪਾਠ ਕਰਦਿਆਂ ਗੁਰਬਾਣੀ ਦੇ ਰਾਹ ਤੇ ਤੁਰਨ ਵਾਲਾ ਚਾਅ ਤੇ ਉਤਸ਼ਾਹ ਪੈਦਾ ਹੋਏਗਾ। ਔਰ ਜਦੋਂ ਚਾਅ ਤੇ ਉਤਸ਼ਾਹ ਪੈਦਾ ਹੋਏਗਾ, ਬਾਣੀ ਵਾਲਾ ਗਿਆਨ ਲੈ ਕੇ ਚੱਲਾਂਗੇ। ਉੱਥੇ ਤੁਸੀਂ ਜਪਜੀ ਸਾਹਿਬ ਦਾ ਸਵੇਰੇ ਪਾਠ ਸੁਣਿਆ ਜਾਂ ਕੀਤਾ ਵੀ ਹੋਏਗਾ ਤੇ ਧਿਆਨ ਵਿੱਚ ਰੱਖੋ, ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ RAM ਵਸੈ ਮਨ ਮਾਹੇ। ਜਿਨ੍ਹਾਂ ਦੇ ਹਿਰਦੇ ਵਿੱਚ ਪਰਮੇਸ਼ਰ ਵਸ ਜਾਂਦਾ ਹੈ, ਉਹ ਜ਼ਮੀਰ ਦੀ ਮੌਤ ਨਹੀਂ ਮਰਦੇ, ਉਹ ਇਨਸਾਨੀਅਤ ਵੱਲੋਂ ਨਹੀਂ ਮਰਦੇ, ਉਹ ਚੰਗੇ ਕੰਮਾਂ ਵੱਲੋਂ ਨਹੀਂ ਮਰਦੇ। ਨਾ ਠਾਗੇ ਜਾਹੇ, ਨਾ ਹੀ ਉਹ ਵਿਕਾਰਾਂ ਦੇ ਤੇ ਧੋਖੇਬਾਜ਼ਾਂ ਤੋਂ ਠੱਗੇ ਜਾਂਦੇ ਐ। ਵਿਕਾਰ ਨਹੀਂ ਠੱਗ ਸਕਦੇ, ਲੁਟੇਰੇ ਬੇਈਮਾਨ ਧੋਖੇਬਾਜ਼ ਵੀ ਠੱਗ ਨਹੀਂ ਸਕਦੇ, ਉਹ ਇੰਨੀ ਉੱਚੀ ਸੁਰਤ ਵਾਲੇ ਹੋ ਜਾਂਦੇ ਆ। ਗੁਰੂ ਪਿਆਰਿਓ, ਸਾਨੂੰ ਗੁਰਬਾਣੀ ਦਾ ਪਾਠ ਕਰਦਿਆਂ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਏਗਾ। ਪਾਠ ਕਰ ਜਾਂਦੇ ਆ, ਪਰ ਪਾਠ ਕਰਦਿਆਂ ਅਸੀਂ ਆਪਣਾ ਧਿਆਨ ਗੁਰਬਾਣੀ ਤੇ ਕੇਂਦਰਿਤ ਨਹੀਂ ਕਰਦੇ। ਕਈ ਵਾਰੀ ਤੇ ਮੈਂ ਦੇਖਦਾ ਸਾਡੇ ਵੀਰ ਭੈਣਾਂ ਫਾਹੇ ਵੱਢੀ ਜਾਂਦੇ, ਫਾਹੇ, ਮੈਂ ਇੰਨਾ ਪਾਠ ਕਰਤਾ, ਮੈਂ ਇੰਨਾ ਪਾਠ। ਮੈਂ ਕਹਿੰਦਾ ਪਾਠ ਵੱਧ ਤੋਂ ਵੱਧ ਕਰੋ, ਪਾਠ ਕਰਨਾ ਚਾਹੀਦਾ, ਪਰ ਪਾਠ ਕਰਦਿਆਂ ਜੇ ਅਸੀਂ ਇਹੀ ਕੰਮ ਕਰ ਰਹੇ ਹਾਂ, ਮੈਂ ਇੰਨਾ ਕਰਤਾ, ਮੈਂ ਇੰਨਾ ਕਰਤਾ, ਮੈਂ ਇੰਨਾ ਕਰਕੇ ਹੀ ਰਹਿਣਾ, ਨਹੀਂ, ਇਹਦੇ ਨਾਲੋਂ ਚੰਗਾ ਤੁਸੀਂ ਥੋੜਾ ਕਰ ਲਓ, ਪਰ ਸਮਝ ਕੇ ਕਰੋ, ਵਿਚਾਰ ਕੇ ਕਰੋ। ਐਵੇਂ ਇੱਧਰ ਉੱਧਰ ਭਟਕਦੇ ਆ, ਪਾਠ ਵੀ ਕੀਤਾ ਪਰ ਕੁਰਾਹੇ ਵੀ ਪੈ ਰਹੇ, ਬਾਣੀ ਨੂੰ ਨਮਸਕਾਰ ਵੀ ਕੀਤੀ ਤੇ ਭਰੋਸਾ ਕਿਤੇ ਹੋਰ ਵੀ ਕਰਦੇ ਰਹੇ। ਹੁਣ ਧਿਆਨ ਨਾਲ ਵੇਖੋ, ਪਾਠ ਕਰਨ ਵਾਲੇ ਨੂੰ ਤੇ ਗੁੰਮਰਾਹ ਨਹੀਂ ਸੀ ਹੋਣਾ ਚਾਹੀਦਾ। ਜੇ ਪਾਠ ਕਰਨ ਵਾਲਾ ਗੁੰਮਰਾਹ ਹੈ ਤੇ ਇਹਦਾ ਮਤਲਬ ਇਹਨੇ ਸਮਝਿਆ ਨਹੀਂ।
ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਦੂਜੀ ਤੁਕ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦੀ ਦੂਜੀ ਤੁਕ ਹੈ, ਚੁੱਪੈ ਚੁੱਪ ਨਾ ਹੋਵਈ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ। ਹੈਗੀ ਜੀ ਜਪਜੀ ਸਾਹਿਬ ਚ, ਪੜ੍ਹਦੇ ਹਾਂ ਆਪਾਂ। ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਜਪਜੀ ਸਾਹਿਬ ਜੀ ਹੈ ਜੀ। ਜੇ ਹੁਣ ਇਸ ਤੁਕ ਨੂੰ ਆਪਾਂ ਸਮਝਿਆ ਹੁੰਦਾ ਤੇ ਬਾਬਿਆਂ ਵੱਲੋਂ ਬਣਾਏ ਭੋਰਿਆਂ ਨੂੰ ਮੱਥੇ ਟੇਕਦੇ। ਇਹ ਜਪਜੀ ਸਾਹਿਬ ਦੀ ਦੂਜੀ ਤੁਕ ਨੂੰ ਧਿਆਨ ਨਾਲ ਸਮਝ ਕੇ ਤੇ ਵੇਖੋ ਇੱਕ ਵਾਰੀ। ਮੋਨੀ ਹੋ ਕੇ ਬਹਿਣ ਵਾਲਾ ਮੂੰਹ ਤੋਂ ਨਹੀਂ ਬੋਲਦਾ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਜ਼ੁਬਾਨ ਤੋਂ ਮੂੰਹ ਤੋਂ ਬੋਲ ਨਹੀਂ ਰਿਹਾ, ਮੋਨੀ ਹੋ ਕੇ ਬਹਿ ਗਿਆ, ਉਹ ਵੀ ਚੁੱਪ ਨਹੀਂ ਹੈ, ਉਹਦਾ ਮਨ ਗੱਲਾਂ ਕਰ ਰਿਹਾ ਹੈ, ਮਨ ਤੇ ਸ਼ਾਂਤ ਹੋ ਹੀ ਨਹੀਂ ਰਿਹਾ। ਜੇ ਲਾਏ ਰਹਾ ਲਿਵ ਤਾਰ, ਲਿਵ ਤਾਰ ਦਾ ਮਤਲਬ ਹੈ ਕੰਟੀਨਿਊ, ਲਗਾਤਾਰ। ਜੇ ਲਿਵ ਲਾ ਕੇ ਬਹਿ ਜਾਵਾਂ, ਸਮਾਧੀ ਲਾ ਕੇ ਬਹਿ ਜਾਵਾਂ, ਸਮਾਧੀ ਲਾ ਕੇ ਬਹਿਣ ਨਾਲ ਵੀ ਇਹ ਮਨ ਸ਼ਾਂਤ ਨਹੀਂ ਹੁੰਦਾ। ਜਪਜੀ ਸਾਹਿਬ ਦੀ ਦੂਜੀ ਤੁਕ ਆ। ਆਪ ਜੀ ਰਹਿਰਾਸ ਦਾ ਪਾਠ ਕਰਦੇ ਹੋ, ਮੈਂ ਕਹਿੰਦਾ ਬੰਦਿਆਂ ਦੀ ਗੱਲ ਛੱਡੋ, ਪ੍ਰਚਾਰਕਾਂ ਦੀ ਗੱਲ ਛੱਡੋ, ਬੰਦਿਆਂ ਦੀ ਗੱਲ ਛੱਡੋ, ਪ੍ਰਚਾਰਕਾਂ ਦੀ ਗੱਲ ਛੱਡੋ, ਜਥੇਬੰਦੀਆਂ ਦੀ ਗੱਲ ਛੱਡੋ, ਸਾਡਾ ਤੇ ਭਰੋਸਾ ਗੁਰੂ ਤੇ ਹੋਣਾ ਚਾਹੀਦਾ। ਜੇ ਗੁਰੂ ਤੇ ਭਰੋਸਾ, ਗੁਰੂ ਤੇ ਵਿਸ਼ਵਾਸ ਹੈ, ਤੇ ਆ ਦੋ ਤੁਕਾਂ ਪੜ੍ਹ ਕੇ ਮੈਂ ਸਮਾਪਤੀ ਕਰਨ ਲੱਗਾ। ਕਮ ਸੋ ਕਮ ਇਹਦੇ ਤੇ ਭਰੋਸਾ ਕਰ ਲੈਂਦੀ ਸਾਡੀ ਕੌਮ, ਤੇ ਸਾਡੀ ਕੌਮ ਵਿੱਚ ਇੰਨੇ ਬੂਬਨੇ ਨਾ ਪੈਦਾ ਹੁੰਦੇ, ਸਾਡੀ ਕੌਮ ਵਿੱਚ ਰੰਗ ਬਰੰਗੇ ਸਾਧ ਨਾ ਪੈਦਾ ਹੁੰਦੇ, ਸਾਡੀ ਕੌਮ ਧੜਿਆਂ 'ਚ ਨਾ ਵੰਡੀ ਜਾਂਦੀ, ਸਾਡੀ ਕੌਮ ਨੂੰ ਕੋਈ ਰੱਬ ਬਣ ਕੇ ਲੁੱਟਦਾ ਨਾ, ਜਿਵੇਂ ਰੱਬ ਬਣ ਕੇ ਲੁੱਟਣ ਵਾਲੇ ਕਦੀ ਆਸ਼ੂਤੋਸ਼ ਬਹਿ ਗਿਆ, ਕਦੀ ਸੱਚੇ ਸੌਦੇ ਵਾਲਾ ਬਹਿ ਗਿਆ, ਕਦੀ ਕੋਈ ਬਹਿ ਗਿਆ, ਕਦੀ ਕੋਈ ਬਹਿ ਗਿਆ। ਜੀ ਰੱਬ ਆ, ਅਸੀਂ ਤੁਹਾਨੂੰ ਰੱਬ ਵਿਖਾ ਦਿੰਨੇ ਆ, ਕੋਈ ਨਾ ਲੁੱਟਦਾ। ਆਓ ਰਹਿਰਾਸ ਦਾ ਪਾਠ ਕਰਦੇ ਆ ਸ਼ਾਮ ਨੂੰ। ਦੋ ਤੁਕਾਂ ਕਿੰਨੀਆਂ ਕਮਾਲ ਦੀਆਂ ਪੜ੍ਹ ਕੇ ਲੰਘ ਜਾਂਦੇ ਆ। ਗੁਣ ਇਹੋ ਪੜੋ ਜੀ, ਗੁਣ ਇਹੋ ਹੋਰ ਨਾਹੀ ਕੋਏ। ਰੱਬ ਜੀ ਦਾ ਸਭ ਤੋਂ ਵੱਡਾ ਗੁਣ ਇਹ ਹੈ, ਸਭ ਤੋਂ ਵੱਡਾ, ਵੈਸੇ ਤੇ ਬਹੁਤ ਗੁਣ ਨੇ, ਰੱਬ ਜੀ ਦਾ ਸਭ ਤੋਂ ਵੱਡਾ ਗੁਣ ਇਹ ਹੈ, ਹੋਰ ਨਾਹੀ ਕੋਏ, ਰੱਬ ਜੀ ਵਰਗਾ ਹੋਰ ਕੋਈ ਨਹੀਂ ਹੈ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਨਾ ਕੋਈ ਹੋਇਆ ਆ ਤੇ ਨਾ ਕੋਈ ਹੋਏਗਾ। ਹੁਣ ਗੁਰਦੁਆਰਿਆਂ 'ਚ, ਸਾਡੇ ਪਿੰਡਾਂ 'ਚ, ਪੰਜਾਬ 'ਚ ਜਾ ਕੇ ਵੇਖੋ, ਕਿਤੇ ਬਾਹਰ ਅੰਦਰ ਜਾ ਕੇ ਵੇਖੋ, ਬੜੇ ਬੜੇ ਸਪੀਕਰ ਲਾ ਕੇ ਸ਼ਾਮ ਨੂੰ ਇੱਕ ਪਿੰਡ ਵਿੱਚ ਚਾਰ ਚਾਰ ਗੁਰਦੁਆਰੇ ਰਹਿਰਾਸ ਦਾ ਪਾਠ ਕਰ ਰਹੇ ਆ ਔਰ ਚਾਰ ਚਾਰ ਪਾਠ ਗੁਰਦੁਆਰਿਆਂ ਵਿੱਚੋਂ ਸ਼ਾਮ ਨੂੰ ਰਹਿਰਾਸ ਦਾ ਹੋ ਰਿਹਾ ਆ। ਇੱਕ ਇਸ ਪਾਸੇ, ਇੱਕ ਇਸ ਪੱਤੀ ਦਾ ਕਰਦਾ, ਦੂਜਾ ਉਸ ਪੱਤੀ ਦਾ, ਤੀਜਾ ਉਸ ਮਹੱਲੇ ਦਾ। ਹਰ ਗੁਰਦੁਆਰੇ 'ਚੋਂ ਰਹਿਰਾਸ ਦਾ ਪਾਠ ਹੋ ਰਿਹਾ। ਘਰਾਂ 'ਚ ਬੈਠ ਕੇ ਪਾਠ ਕਰਨ ਵਾਲੇ ਸਿੱਖ ਇਹ ਤੁਕਾਂ ਦਾ ਪਾਠ ਕਰਕੇ ਲੰਘ ਜਾਂਦੇ ਆ। ਤੇ ਜੇ ਇਹ ਤੁਕਾਂ ਨੂੰ ਅਮਲ ਵਿੱਚ ਲਿਆਂਦਾ ਹੁੰਦਾ ਤੇ ਕੀ ਅਸੀਂ ਬੰਦਿਆਂ ਨੂੰ ਰੱਬ ਮੰਨਦੇ? ਨਾ ਕੋ ਹੋਆ ਨਾ ਕੋ ਹੋਏ। ਕਦੀ ਗੌਰ ਨਾਲ ਪੜ੍ਹ ਕੇ ਤੇ ਵੇਖੀਏ ਆਪਾਂ। ਬਾਹਰ ਭੱਜਣ ਦੀ ਲੋੜ ਨਹੀਂ, ਸਾਨੂੰ ਕਿਤੇ ਦੌੜਨ ਦੀ ਲੋੜ ਨਹੀਂ। ਔਰ ਇੰਨੇ ਪਿਆਰੇ ਬੋਲ ਹੈ, ਜੇ ਅਸੀਂ ਕਿਤੇ ਅਮਲ ਵਿੱਚ ਲੈ ਆਈਏ ਤੇ ਗੁਰੂ ਸਵਾਰਿਓ ਜੀਵਨ ਬਦਲ ਜਾਏਗਾ, ਸਮਾਜ ਵਿੱਚ ਪਿਆਰ ਭਰ ਜਾਏਗਾ, ਸਮਾਜ ਏਕਤਾ ਦੇ ਸੂਤਰ ਵਿੱਚ ਆ ਜਾਏਗਾ ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦੱਸੇ ਰਾਹ ਤੇ ਫਿਰ ਤੁਰ ਸਕਦਾ ਹੈ ਜੇ ਅਸੀਂ ਗੁਰਬਾਣੀ ਦੇ ਇਹ ਬੋਲ ਅਮਲ ਵਿੱਚ ਲਿਆਈਏ। ਆਓ ਕੋਸ਼ਿਸ਼ ਕਰੀਏ, ਸਾਡਾ ਇੱਥੇ ਇਹ ਬੈਠਣਾ, ਹਾਜ਼ਰੀ ਭਰਨੀ, ਵਿਚਾਰਾਂ ਆਪਸ ਵਿੱਚ ਸਾਂਝੀਆਂ ਕਰਨੀਆਂ, ਇਹ ਤਾਂ ਹੀ ਲਾਭਦਾਇਕ ਹੋ ਸਕਦੀਆਂ ਨੇ ਜੇ ਅਸੀਂ ਸਤਿਗੁਰੂ ਦੀ ਬਾਣੀ ਦੁਆਰਾ ਆਪਣੇ ਆਪ ਨੂੰ ਵੇਖੀਏ, ਆਪਣੇ ਆਪ ਨੂੰ ਪਰਖੀਏ, ਆਪਣੇ ਆਪ ਨੂੰ ਗੁਰਬਾਣੀ ਦੇ ਸਾਹਮਣੇ ਕਰਕੇ ਤੇ ਅਸੀਂ ਆਪਣੇ ਦਾਗ ਧੋ ਲਈਏ। ਗੁਰਬਾਣੀ ਇੱਕ ਸ਼ੀਸ਼ਾ ਹੈ ਜੋ ਸਾਨੂੰ ਸਾਡੇ ਦਾਗ ਵਿਖਾਉਂਦਾ ਹੈ। ਗੁਰਬਾਣੀ ਸਾਨੂੰ ਸਾਡੀਆਂ ਕਮਜ਼ੋਰੀਆਂ ਦੱਸਦੀ ਹੈ। ਜਦੋਂ ਅਸੀਂ ਗੁਰਬਾਣੀ ਦੇ ਸਾਹਮਣੇ ਹੋਵਾਂਗੇ, ਜਦੋਂ ਆਪਣੇ ਆਪ ਨੂੰ ਗੁਰਬਾਣੀ ਦੇ ਸਾਹਮਣੇ ਕਰਾਂਗੇ, ਗੁਰਬਾਣੀ ਨੇ ਸਾਡੀਆਂ ਕਮਜ਼ੋਰੀਆਂ ਦੱਸਣੀਆਂ। ਤੇ ਸਿਆਣਾ ਉਹੀ ਹੈ ਜਿਹੜਾ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਚਿਹਰੇ ਤੇ ਲੱਗੇ ਹੋਏ ਦਾਗ ਨੂੰ ਧੋ ਲਵੇ, ਤੇ ਜਿਹੜਾ ਇਹ ਕਵੇ ਸ਼ੀਸ਼ਿਆ ਤੂੰ ਮੇਰੇ ਚਿਹਰੇ ਤੇ ਦਾਗ ਵਿਖਾਉਣਾ, ਤੂੰ ਮੇਰੇ ਵਿੱਚ ਨੁਕਸ ਦੱਸਦਾ, ਮੈਂ ਤੇਰੇ ਸਾਹਮਣੇ ਨਹੀਂ ਹੋਣਾ, ਉਹ ਕਦੀ ਵੀ ਭਲਾ ਨਹੀਂ ਹੋ ਸਕਦਾ, ਉਹ ਕਦੀ ਵੀ ਸਾਫ਼ ਨਹੀਂ ਹੋ ਸਕਦਾ, ਉਹ ਦਾਗ ਰਹਿਤ ਨਹੀਂ ਹੋ ਸਕਦਾ। ਦਾਗ ਰਹਿਤ ਹੋਣ ਵਾਸਤੇ ਸ਼ੀਸ਼ੇ ਦੇ ਸਾਹਮਣੇ ਹੌਸਲਾ ਕਰਕੇ ਖਲੋਣਾ ਹੀ ਪੈਂਦਾ ਹੈ। ਸ਼ੀਸ਼ਾ ਦੱਸਦਾ ਤੇਰੀ ਅੱਖ ਤੇ ਦਾਗ ਹੈ, ਤੇਰੇ ਚਿਹਰੇ ਤੇ ਦਾਗ ਹੈ, ਤੇਰੀ ਦਸਤਾਰ ਠੀਕ ਨਹੀਂ, ਤੇਰੇ ਕੱਪੜਿਆਂ ਦੇ ਉੱਤੇ ਧੱਬੇ ਹਨ। ਜਦੋਂ ਸ਼ੀਸ਼ਾ ਦੱਸਦਾ, ਮਨੁੱਖ ਵੇਖ ਕੇ ਉਹਨਾਂ ਨੂੰ ਧੋ ਲੈਂਦਾ ਹੈ ਤੇ ਧੋਣ ਵਾਲਾ ਮਨੁੱਖ ਹੀ ਭਲਾ ਹੈ, ਚੰਗਾ ਹੈ। ਆਓ ਗੁਰਬਾਣੀ ਗੁਰੂ ਦੇ ਸਾਹਮਣੇ ਹੁੰਦਿਆਂ ਹੋਇਆਂ ਅਸੀਂ ਆਪਣੇ ਜੀਵਨ ਦੀਆਂ ਕਮਜ਼ੋਰੀਆਂ ਨੂੰ ਪਛਾਣ ਕੇ ਦੂਰ ਕਰੀਏ ਔਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਹੋ ਕੇ ਰਹੀਏ। ਸੋ ਅਗਲੇਰੀਆਂ ਹੋਰ ਵਿਚਾਰਾਂ ਆਪ ਜੀ ਨਾਲ ਸਤਿਕਾਰਯੋਗ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਹੋਰੀ ਸਾਂਝੀਆਂ ਕਰਨਗੇ। ਆਓ ਅਸੀਂ ਸੱਜ ਬੈਠੇ ਹਾਂ, ਜੁੜ ਬੈਠੇ ਹਾਂ, ਇਸੇ ਤਰ੍ਹਾਂ ਹੀ ਇਕਾਗਰਤਾ ਨੂੰ ਕਾਇਮ ਰੱਖਦਿਆਂ ਹੋਇਆਂ, ਗੁਰੂ ਦਰਬਾਰ ਦੀ ਹਾਜ਼ਰੀ ਭਰਦਿਆਂ ਹੋਇਆਂ ਸਤਿਗੁਰੂ ਦੀ ਬਾਣੀ ਦਾ ਵੱਧ ਤੋਂ ਵੱਧ ਹੋਰ ਲਾਹਾ ਪ੍ਰਾਪਤ ਕਰੀਏ। ਅਸੀਂ ਆਪਣੇ ਆਪ ਨੂੰ ਵਿਚਾਰੀਏ, ਪਰਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।